ਪਾਲਿਸੀ ਇਹ ਹੋਏਗੀ, ਕਿਤੇ ਵੀ ਨੁਕਸਾਨ ਫਸਲਾਂ ਦਾ ਸੌ ਫੀਸਦੀ ਜਿੱਥੇ ਹੁੰਦਾ ਹੈ, ਵੀਹ ਹਜ਼ਾਰ ਰੁਪਏ ਦੀ ਪਹਿਲੀ ਕਿਸ਼ਤ, ਪਹਿਲੀ ਇੰਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੀਡੀਏਟਲੀ ਘੱਲਾਂਗੇ ਸੋ that ਉਹ ਆਪਣਾ ਕੰਮ ਚਲਾ ਸਕਣ। ਮੈਂ ਮਾਨ ਸਾਹਿਬ ਦੇ ਰਾਈਟਸ ਦੇ ਵਰਡਸ ਦੀ ਗੱਲ ਕਰਨਾ, ਸ਼ਬਦਾਂ ਦੀ। ਤੇ ਤੀਹ ਹਜ਼ਾਰ ਰੁਪਇਆ ਫੀ ਕਿੱਲੇ ਦਾ ਅਸੀਂ ਗਰਦਾਵਰੀ ਤੋਂ ਬਾਅਦ ਘੱਲਾਂਗੇ। ਵੇਖੋ, ਅੱਜ ਕਈ ਦਿਨ ਹੋ ਗਏ ਨੇ, ਪਾਣੀ ਥੱਲੇ ਜਾ ਚੁੱਕਿਆ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ, ਡਿਸਕਸ਼ਨ ਐਂਡ ਹੋਣੀ ਹੈ, ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ, ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਤੇ ਕਦੋਂ ਤੱਕ, ਕਿਹੜੀ ਡੇਟ ਤੱਕ ਵੀਹ ਵੀਹ ਹਜ਼ਾਰ ਰੁਪਈਆ ਘੱਲਣਗੇ, ਉਹਦਾ ਐਲਾਨ ਕਰੋ। ਤੀਹ ਹਜ਼ਾਰ ਰੁਪਈਆ ਕਿੰਨੇ ਦਿਨ ਹੋਰ ਗਿਰਦਾਵਰੀ ਤੇ ਲਾਣਗੇ? ਨੰਬਰ ਦੋ, ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਗਾਵਾਂ ਦਾ, ਮੱਝਾਂ ਦਾ, ਘੋੜਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ, ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਕਦੋਂ ਤੱਕ ਕੀਤਾ ਜਾਏ। ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ as a leader of the opposition ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਕਿਸੇ ਨੇ ਜੇ ਅੱਠ ਕਿੱਲੇ ਬੀਜਿਆ, ਛੇ ਕਿੱਲੇ ਬੀਜਿਆ, ਦਸ ਕਿੱਲੇ ਬੀਜਿਆ, ਬਾਰਾਂ ਕਿੱਲੇ ਬੀਜਿਆ, ਗਰਦਾਵਰੀ 'ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਨਿਰਾ ਅਜੇ ਤੱਕ ਪਿਛਲੀ ਵਾਰ ਇਹਨਾਂ ਨਿਰਾ ਪੰਜ ਏਕੜ ਤੱਕ ਦੇ ਦਿੱਤਾ, ਤੋ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ। ਪੰਜ ਲੱਖ ਏਕੜ ਦਾ ਮਤਲਬ ਹੈ ਕਿ ਪੰਜ ਲੱਖ ਏਕੜ ਦੇ ਲੋਕਾਂ, ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਦ ਬੀਜਿਆ ਜਾਂ ਕੋਈ ਵੀ ਫਸਲ ਬੀਜੀ, ਪੂਰਾ ਕੰਪਨਸੇਟ ਕਰ। ਨੰਬਰ ਦੋ। ਨੰਬਰ ਤਿੰਨ, ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹ ਅੱਗੇ ਠੇਕੇ ਤੇ ਪੈਲੀਆਂ ਲੈ ਕੇ ਮੇਨ ਓਨਰ ਨੂੰ, ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ, ਇਹ ਨੁਕਸਾਨ ਉਹਨਾਂ ਦਾ। ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਹਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਜਾਣਾ ਚਾਹੀਦਾ, ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ, ਉਹ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ ਉਹਨਾਂ ਨੂੰ ਜਾਣਾ ਚਾਹੀਦਾ। ਤੋ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰਾਂਗੇ। ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ, ਕਈ ਇਹ ਬਿੱਲ ਲੈ ਕੇ ਆਏ ਨੇ। ਹੁਣ ਵੇਖੋ ਕਿੱਡਾ ਅਨਫੋਰਚੂਨੇਟ ਹੈ, ਕਿੱਥੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਨੂੰ ਇੱਕ ਆਨਾ ਅਸੀਂ ਸਰਕਾਰ ਕੋ ਜਾਂ ਬੈਂਕਾਂ ਕੋ ਕਰਜ਼ੇ ਨਹੀਂ ਚੁੱਕਿਆ ਕਰਾਂਗੇ, ਤਕਰੀਬਨ ਸਵਾ ਚਾਰ, ਸਾਢੇ ਚਾਰ ਲੱਖ ਤੇ ਪਹੁੰਚ ਗਏ। ਹੁਣ ਇਹ ਕੀ ਕਰਨ ਲੱਗੇ ਨੇ, ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਦਾ। ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ, according to the constitution, improvement trust ਦੀ ਜਿੰਨੀ ਜਾਇਦਾਦ ਹੈ, ਜੇ ਉਹ ਕਿਤੇ ਵੇਚਦਾ ਵੀ ਹੈ, ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਹੀ ਉਹਦਾ ਇਸਤੇਮਾਲ ਕੀਤਾ ਜਾਂਦਾ। ਹੁਣ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵੇਚੋ, ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ, ਤੇ ਸਾਡਾ ਖਦਸ਼ਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਇਹ ਲੋਨ ਚੁੱਕਣਗੇ ਫਿਰ ਜੀ।
ਹੁਣ ਤੁਸੀਂ ਵੇਖਿਆ ਹੀ ਹੋਵੇਗਾ, ਪਿਛਲੇ ਦਿਨੀ ਪੰਜ ਮੇਜਰ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲੀਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰੀਟੇਜ ਪ੍ਰਾਪਰਟੀਆਂ ਨੇ। ਇੱਕ ਪ੍ਰੈਸ ਐਂਡ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਲੇ 'ਚ, ਅਠਾਰਾਂ ਕਿੱਲਿਆਂ 'ਚ, ਹੁਣ ਉਹਨੂੰ ਵੇਚਣ ਲਾਤਾ। ਕਈ ਰੈਸਟ ਹਾਊਸਸ ਪੀਡਬਲਯੂਡੀ ਦੇ ਵੇਚਣ ਲਾਤੇ ਨੇ, ਕਈ ਜੱਜਾਂ ਦੀਆਂ ਕੋਠੀਆਂ ਵੇਚਣ ਲਾਤੀਆਂ। ਇਹ ਤੇ ਜਿਸ ਤਰ੍ਹਾਂ ਅੰਗਰੇਜ਼ੀ 'ਚ ਕਿਹਾ ਜਾਂਦਾ ਕਿ they are selling the silver of the family. ਇਹ ਤੇ ਅੱਜ ਇੱਥੋਂ ਤੱਕ ਆ ਗਏ, ਭਾਂਡੇ ਵੇਚਣ ਤੱਕ ਆ ਗਏ ਜੀ। ਮੁੜ ਵਸੇਬਾ ਕੀ ਕਰਨਗੇ? ਕਿੰਨਾ ਬੁਰਾ ਹਾਲ ਹੈ ਇਹਨਾਂ ਦਾ।
ਬਸ ਬੀਜੇਪੀ ਅੱਜ ਆਪਣਾ ਸੈਸ਼ਨ ਸੈਂਤੀ ਚ ਕਹਿੰਦੇ ਲਾ ਕੇ ਬੈਠੀ ਹੈ।
ਦੇਖੋ, ਬੀਜੇਪੀ ਨੂੰ ਤੇ ਬੀਜੇਪੀ ਨੇ ਸੈਸ਼ਨ ਕੀ ਲਾਣਾ, ਦੇਣ ਲੈਣ ਨੂੰ ਕੁਝ ਨਹੀਂ। ਬੀਜੇਪੀ ਦੇ ਐਮਐਲਏ ਸਾਹਿਬ ਨੂੰ, ਮੇਰੇ ਸਾਥੀ ਨੇ ਅਸ਼ਵਨੀ ਸ਼ਰਮਾ ਸਾਹਿਬ, ਉਹਨਾਂ ਨੂੰ ਮੈਂ ਕਹਿਣਾ ਤੁਸੀਂ ਇੱਥੇ ਆਓ, ਜਵਾਬ ਦਿਓ ਕਿ ਬੀਜੇਪੀ ਕੀ ਸਟੈਂਡ ਰੱਖਦੀ ਹੈ, ਸਾਨੂੰ ਪੰਜਾਬ ਨੂੰ ਕਿਸ ਤਰ੍ਹਾਂ ਕੰਪਨਸੇਟ ਕਰਨਾ ਚਾਹੇਗੀ। ਤੁਸੀਂ ਤੇ ਕੁੜਤਾ ਝਾੜਤਾ। ਸੋਲਾਂ ਸੌ ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ, ਉਹ ਵੀ ਪਤਾ ਨਹੀਂ ਕਦੋਂ ਆਏਗਾ, ਆਏਗਾ ਨਹੀਂ ਆਏਗਾ, ਕਿਸ ਰੂਪ ਚ ਆਏਗਾ, ਉਹਦੇ ਬਾਰੇ ਜਾਣਕਾਰੀ ਦੇ ਜੀ। ਤੁਸੀਂ ਇੰਨੇ ਕੋਈ ਦਸ ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹਦੇ ਇਹਦੇ ਵਿੱਚ ਕੀ ਫਰਕ ਪਏਗਾ?
ਲੋਕਾਂ ਦੀ ਬਿਹਤਰੀ ਦੇ ਲਈ ਸਾਰੇ ਇਹਨੂੰ ਜਿਹੜਾ ਹੈਗਾ ਪਾਸ ਕਰਨਗੇ।
ਚੀਮਾ ਸਾਹਿਬ, ਭਾਜਪਾ ਦਾ ਇਸ ਤੇ ਕਹਿਣਾ, ਕਹਿੰਦੇ ਕਿ Vidhan Sabha ਸਾਡੀ ਮਰਿਆਦਾ ਕਹਿੰਦੇ ਉਹ ਭੰਗ ਹੋਈ ਹੈ, ਜਿਸ ਕਰਕੇ ਸਾਨੂੰ ਅੱਡ ਤੋਂ ਆਪਣੀ Vidhan Sabha ਚਲਾਉਣੀ ਪਈ ਹੈ।
ਉਹਨਾਂ ਨੂੰ ਮਾਨਯੋਗ ਸਾਡੇ ਸਪੀਕਰ ਸਾਹਿਬ ਨੇ, ਚੁਣੇ ਹੋਏ ਹਾਊਸ ਦੇ ਸਪੀਕਰ ਸਾਹਿਬ ਨੇ ਟਾਈਮ ਅਲਾਟ ਕੀਤਾ, ਤੁਹਾਡੇ ਕੈਮਰਿਆਂ ਨੇ ਉਹ ਟਾਈਮ ਕੈਚ ਕੀਤਾ ਔਰ ਬਕਾਇਦਾ ਬੋਲਿਆ ਗਿਆ ਕਿ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਦਸ ਮਿੰਟ ਆਉਂਦੇ ਨੇ ਕਿ ਭਾਰਤੀ ਜਨਤਾ ਪਾਰਟੀ ਦਸ ਮਿੰਟਾਂ 'ਚ ਆਪਣੀ ਗੱਲ ਰੱਖੇ। ਸੋ ਆਪਣੀ ਗੱਲ ਰੱਖਣ ਦੀ ਬਜਾਏ ਲੋਕਤੰਤਰ ਦਾ ਮਜ਼ਾਕ ਉਡਾ ਕੇ ਭੱਜੇ ਨੇਗੇ। ਸੋ ਮੈਂ ਸਮਝਦਾ ਉਹ ਅੱਜ ਦੀ ਇਸ Vidhan Sabha ਦੇ ਭਗੌੜੇ ਨੇਗੇ।
ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਕੇਂਦਰੀ ਮੰਤਰੀ ਕਹਿੰਦੇ ਹੁੰਦੇ ਨੇ ਕਿ ਪੈਸੇ ਸਿੱਧੇ ਖਾਤਿਆਂ 'ਚ ਜਾਣਗੇ, ਫਿਰ ਕਹਿੰਦੇ ਨਹੀਂ ਜੀ, ਇਦਾਂ ਨਹੀਂ ਕਰਾਂਗੇ।
ਦੇਖੋ, ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੋਈ ਵੀ ਪੈਸਾ ਕੇਂਦਰ ਸਰਕਾਰ ਪੰਜਾਬ ਨੂੰ ਨਹੀਂ ਦੇਣਾ ਚਾਹੁੰਦੀ ਔਰ ਬਹਾਨੇ ਲੱਭ ਰਹੀ ਆ ਔਰ ਬਿਲਕੁਲ ਉਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਇਕਨੋਮੀ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਆਰਥਿਕਤਾ ਨੂੰ ਤੋੜਨਾ ਚਾਹੁੰਦੀ ਆ। ਇਹੀ ਕਾਰਨ ਆ ਕਿ ਹੜ੍ਹਾਂ ਵਰਗੀ ਭਿਆਨਕ ਸਥਿਤੀ ਦੇ ਅੰਦਰ ਵੀ ਉਹਨਾਂ ਨੇ ਪੰਜਾਬ ਦੀ ਬਾਂਹ ਨਹੀਂ ਫੜੀ। ਪਰ ਲੇਕਿਨ ਪੰਜਾਬ ਯਕੀਨ ਦਿਵਾਉਂਦਾ ਦੇਸ਼ ਨੂੰ, ਪੰਜਾਬ ਯਕੀਨ ਦਿਵਾਉਂਦਾ ਦੇਸ਼ ਵਾਸੀਆਂ ਨੂੰ ਕਿ ਅਸੀਂ ਦੇਸ਼ ਦੇ ਨਾਲ ਹਿੱਕ ਠੋਕ ਕੇ ਖੜਾਂਗੇ। ਜਿਹੜੀ ਮਰਜ਼ੀ ਲੜਾਈ, ਬਾਹਠ ਦੀ ਲੜਾਈ, ਪੈਂਹਠ ਦੀ ਲੜਾਈ, ਉੱਨੀ ਸੌ ਪਚੱਤਰ ਦੀ ਲੜਾਈ, ਵੀਹ ਸੌ ਪੱਚੀ ਦੀ ਲੜਾਈ, ਪੰਜਾਬ ਨੇ ਹਿੱਕ ਠੋਕ ਕੇ ਆਪਣੀ ਛਾਤੀ ਤੇ ਗੋਲੀਆਂ ਲੱਗੀਆਂ ਪੰਜਾਬ ਦੇ ਸਹਿੰਦਾ ਰਹੂਗਾ, ਪਰ ਦੇਸ਼ ਨੂੰ ਪਿੱਠ ਤੇ ਦਿਖਾਵਾਂਗੇ। ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਨੂੰ ਪਿੱਠ ਦਿਖਾਈ ਹੈ।
चीमा जी, जिस तरीके से केंद्र मंत्री ने कहा कि सोलह सौ करोड़ रुपए जो है डायरेक्ट जो बाढ़ प्रभावित है उनको दिया जाएगा।
तो क्या नहीं लगता कि फेडरल स्ट्रक्चर जो है कि एक सेंट्रल राज्य के थ्रू ही पैसे देता है, उसको कहीं ना कहीं डिस्टर्ब किया जा रहा है?
देखिए, भारतीय जनता पार्टी का उनका ये सिद्धांत है कि वो फेडरल स्ट्रक्चर को, देश के फेडरल स्ट्रक्चर को तहस नहस करने का काम कर रहे हैं। इसी तरफ जैसे पंजाब बात कर रहा है, केरला भी इसी तरह रो रहा है, कर्नाटका भी रो रहा है। जो नॉन बीजेपी के स्टेट हैं, उन सभी स्टेटों की इकॉनमी को बर्बाद करने के लिए भारतीय जनता पार्टी कोई ना कोई मुद्दा चुनती है। और आज हमारे पंजाब मुश्किल सा मुश्किल का सामना कर रहा है। उस वक्त भी जो सोलह सौ करोड़ रुपए देने की बात कर रहे हैं, वो भी कहते हैं कि हम स्कीमों में डालेंगे। सो इससे पता चलता है कि भारतीय जनता पार्टी पंजाब को नफरत करती है और देश के फेडरल स्ट्रक्चर के लिए, देश के संविधान के लिए, बाबा साहब भीमराव अंबेडकर जी द्वारा बनाए संविधान के लिए आज भारतीय जनता पार्टी सबसे बड़ा खतरा बनी हुई है।
ਚੀਮਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਮੰਗ ਤਾਂ ਹੋਰ ਕੀਤੀ ਜਾ ਰਹੀ ਹੈ ਕਿ ਬਾਰਾਂ ਹਜ਼ਾਰ, ਵੀਹ ਹਜ਼ਾਰ ਕਰੋੜ ਜਿਹੜਾ ਹੈਗਾ ਮਿਲਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਕਿ ਸੋਲਾਂ ਸੌ ਕਰੋੜ ਜਿਹੜਾ ਅਨਾਉਂਸ ਹੋਇਆ, ਉਹਦੀ ਵੀ ਤੁਹਾਨੂੰ ਉਮੀਦ ਨਹੀਂ?
ਬਿਲਕੁਲ, ਮੈਂ ਸਮਝਦਾ ਸੋਲਾਂ ਸੌ ਕਰੋੜ ਰੁਪਏ ਤੋਂ ਭੱਜਣ ਦੇ ਲਈ ਕਿ ਅਨਾਉਂਸ ਤਾਂ ਕਰੇ ਮੁੱਖ ਪ੍ਰਧਾਨ ਮੰਤਰੀ ਸਾਹਿਬ, ਉਹ ਸੋਲਾਂ ਸੌ ਕਰੋੜ ਰੁਪਏ ਤੋਂ ਭੱਜਣ ਦੇ ਲਈ ਭਾਰਤੀ ਜਨਤਾ ਪਾਰਟੀ ਜਿਹੜੀ ਆ ਬਹਾਨੇ ਲੱਭ ਰਹੀ ਹੈ। Thank you.
ਬਾਰਾਂ ਹਜ਼ਾਰ ਕਰੋੜ ਵਾਲਾ ਰੌਲਾ ਹਜੇ ਵੀ ਚੀਮਾ ਸਾਹਿਬ ਪੈ ਰਿਹਾ ਜੀ।
ਇਹ ਜਾਣ ਬੁੱਝ ਕੇ। ਔਰ ਦੂਸਰਾ ਆਈਐਮਡੀ ਨੇ ਜਿਹੜੀ ਵੇਰੀਏਸ਼ਨ ਕੀਤੀ ਆ, ਉਹਦੇ ਵਿੱਚ ਮਤਲਬ ਪੰਜ ਸੌ, ਸਾਢੇ ਪੰਜ ਸੌ ਪਰਸੈਂਟ ਤੋਂ ਲੈ ਕੇ ਉੱਨੀ ਸੌ ਪਰਸੈਂਟ ਤੱਕ ਵੀ ਵੇਰੀਏਸ਼ਨ ਹੈਗੀ ਆ। ਔਰ ਇੱਥੇ ਸਦਨ ਦੇ ਵਿੱਚ ਜਦੋਂ ਸਪੀਕਰ ਸਾਹਿਬ ਨੇ ਸ਼ੁਰੂ ਕੀਤਾ ਵੀ ਇਹਦੇ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਮੈਂ ਕਹਿੰਦਾ ਕਿ ਹੈਲਦੀ ਪੋਲਿਟਿਕਸ ਹੋਣੀ ਚਾਹੀਦੀ ਆ, ਪੋਜ਼ਿਟਿਵ ਪੋਲਿਟਿਕਸ ਹੋਣੀ ਚਾਹੀਦੀ ਆ। ਇਹ ਦੋਨੇ ਏਜੰਸੀਆਂ ਨੇ ਪੰਜਾਬ ਨੂੰ ਬਿਲਕੁਲ ਜਿਹੜਾ ਆ ਮਾੜੇ ਪਾਸੇ ਵੱਲ ਨੂੰ ਲੈ ਕੇ ਗਏ ਆ। ਔਰ ਇਹ ਕੱਲ ਸੀਐਮ ਸਾਹਿਬ ਇਹ ਵੀ ਕਹਿੰਦੇ ਸੀ ਕਿ ਜਿਹੜਾ ਹਰਿਆਣੇ ਦੇ ਨਾ ਹਿਮਾਚਲ ਦੇ ਸੀਐਮ ਜਿਹੜੇ ਸੁੱਖੂ ਜੀ ਆ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਤਾਂ ਅਸਲੀ ਗੱਲ ਹੈ ਕਿ ਬੀਬੀਐਮਬੀ ਤੇ ਐਫ ਆਈ ਆਰ ਵੀ ਦਰਜ ਕਰਾਈ ਆ। ਤੇ ਮੈਂ ਇੱਥੇ ਅੱਜ ਡਿਮਾਂਡ ਕਰਨੀ ਅੰਦਰ ਜਾ ਕੇ ਵੀ ਇਹਨਾਂ ਦੋਨਾਂ ਏਜੰਸੀਆਂ ਤੇ ਐਫ ਆਈ ਆਰ ਦਰਜ ਕਰਾਓ, ਤਾਂ ਕਿ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ, ਵੀ ਇਨਵੈਸਟੀਗੇਸ਼ਨ ਤਾਂ ਹੋਵੇ ਵੀ ਐਕਚੁਅਲੀ ਪੰਜਾਬ ਨਾਲ ਧੱਕਾ ਹੈ ਕਿਉਂ। ਕਿਉਂਕਿ ਜੇ ਪੰਜਾਬ ਜੇ ਪੰਜਾਬ ਨਾਲ ਪਾਣੀ ਵੀ ਨਹੀਂ ਪੂਰਾ ਦੇਣਾ ਤੇ ਜੇ ਇਹੋ ਜਿਹੇ ਹਾਲਾਤ
ਉਹ ਮਤਾ ਛੱਬੀ ਤਾਰੀਖ ਨੂੰ ਮੈਂਨੇ ਪੇਸ਼ ਕੀਤਾ ਸੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਭਿਆਨਕ ਸਥਿਤੀ ਬਣੀ ਹੋਈ ਹੈ। ਉਸ ਹੜ੍ਹਾਂ ਦੀ ਸਥਿਤੀ ਤੇ ਵਿਚਾਰ ਕਰਨ ਦੇ ਲਈ, ਹੜ੍ਹਾਂ ਦੀ ਸਥਿਤੀ ਤੇ ਆਪਣੇ ਆਪਣੇ ਪੱਖ ਰੱਖਣ ਦੇ ਲਈ ਉਹ ਜਿਹੜਾ ਸੈਸ਼ਨ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਸੀ, ਅੱਜ ਵੀ ਉਸ ਤੇ ਚਰਚਾ ਹੋਣ ਦੀ ਪੂਰੀ ਸੰਭਾਵਨਾ ਹੈ। ਸੋ ਇਸ ਸੈਸ਼ਨ ਦੇ ਦੌਰਾਨ ਗੱਲ ਤਾਂ ਇਹ ਸੀ ਕਿ ਹੜ੍ਹਾਂ ਦੇ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਜਾਂਦੀ। ਸੋ ਚਰਚਾ ਹੋਈ, ਕਿਤੇ ਚੰਗੀਆਂ ਗੱਲਾਂ ਵੀ ਹੋਈਆਂ, ਕਿਤੇ ਮਾੜੀਆਂ ਗੱਲਾਂ ਵੀ ਹੋਈਆਂ, ਕਿਤੇ ਝੂਠ ਵੀ ਬੋਲਿਆ ਗਿਆ ਤੇ ਕਿਤੇ ਰਾਜਨੀਤੀ ਦੀਆਂ ਗੱਲਾਂ ਕੀਤੀਆਂ ਗਈਆਂ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ ਸੀ। ਸਿਰਫ ਤੇ ਸਿਰਫ ਗੱਲ ਇਹ ਹੋਣੀ ਚਾਹੀਦੀ ਸੀ ਕਿ ਪੰਜਾਬ ਦੇ ਹੜ੍ਹਾਂ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋਇਆ, ਇਹਦਾ ਕੀ ਆਪਾਂ ਨੂੰ ਕਰਨਾ ਚਾਹੀਦਾ, ਕਿਸ ਤਰ੍ਹਾਂ ਇਹਦਾ ਹੱਲ ਹੋਣਾ ਚਾਹੀਦਾ। ਪਰ ਚਲੋ ਅਲੱਗ-ਅਲੱਗ ਬਹਿਸ ਹੋ ਗਈ। ਸੋ ਅੱਜ ਜਿਹੜੇ ਸਾਡੇ ਬੀਜੇਪੀ ਦੇ ਜਿਹੜੇ ਮੈਂਬਰ ਸਾਹਿਬਾਨ ਸਨ, ਉਦੋਂ ਗੈਰ ਹਾਜ਼ਰ ਰਹੇ ਤੇ ਅੱਜ ਕਿੱਡੇ ਦੁੱਖ ਦੀ ਗੱਲ ਆ, ਕਹਿੰਦੇ ਅਸੀਂ Vidhan Sabha ਦੇ ਵਿੱਚ ਤਾਂ ਆਉਂਦੇ ਨਹੀਂ, ਅਸੀਂ ਤਾਂ ਆਪਦੇ ਇੱਕ ਪੈਰਲਲ Vidhan Sabha ਚਲਾਵਾਂਗੇ। ਸੋ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪਹਿਲਾਂ ਤਾਂ ਦੱਸਣ ਇਹ ਗੱਲ ਕਿ ਇਸ Vidhan Sabha ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੈ ਜਾਂ ਨਹੀਂ। ਜੇ Vidhan Sabha ਚੱਲ ਰਹੀ ਹੈ ਤੇ ਪੈਰਲਲ Vidhan Sabha ਚਲਾਉਣ ਦਾ ਕੀ ਮਤਲਬ ਹੈ? ਸੋ ਪਹਿਲਾਂ ਇੱਥੇ ਅਸਤੀਫੇ ਦੇਣ, ਫੇਰ ਆਪਦੀ ਉਹ ਪੈਰਲਲ Vidhan Sabha ਚਲਾਉਣ। ਪੈਰਲਲ Vidhan Sabha ਚਲਾਉਣ ਦਾ ਮਤਲਬ ਹੈ ਸਾਰਾ ਗੈਰ ਕਾਨੂੰਨੀ ਕੰਮ। ਸਾਡਾ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਸੰਵਿਧਾਨ ਮਾਨਤਾ ਦਿੰਦਾ, ਨਹੀਂ ਤਾਂ ਹਰ ਇੱਕ Vidhan Sabha ਬਣਾ ਲਿਆ ਕਰੇ। ਤੇ ਉਸ ਕਨਸਟੀਟਿਊਸ਼ਨ ਦੇ ਤਹਿਤ ਜਿਹੜੀ Vidhan Sabha ਬਣੀ ਹੋਈ ਹੈ, ਕਾਨੂੰਨ ਤੇ ਸਾਰਾ ਦੇਸ਼ ਉਸ ਗੱਲ ਨੂੰ ਮਾਨਤਾ ਦਿੰਦਾ ਹੈ। ਅੱਜ ਇੱਥੇ ਆ ਕੇ ਕਹਿਣ ਦੀ ਹਿੰਮਤ ਨਹੀਂ, ਬਹਾਨੇ ਕੀ ਲਾ ਰਹੇ ਨੇ ਕਿ ਉੱਥੇ ਸਾਡੀ ਗੱਲ ਦੱਬੀ ਜਾ ਰਹੀ ਆ, ਉੱਥੇ ਗਲਤ ਬੋਲਿਆ ਜਾ ਰਿਹਾ ਹੈ। ਤੇ ਜੇ ਅਸੀਂ ਗਲਤ ਬੋਲਦੇ ਹਾਂ, ਤੁਸੀਂ ਆ ਕੇ ਸਹੀ ਬੋਲ ਲਓ, ਤੁਸੀਂ ਆਪਦੀ ਗੱਲ ਰੱਖ ਲਓ, ਪਰ ਇੱਥੇ ਗੱਲ ਰੱਖਣ ਦੀ ਕੋਈ ਹਿੰਮਤ ਨਹੀਂ। ਕਿਉਂ ਨਹੀਂ ਹਿੰਮਤ? ਕਿਉਂਕਿ ਕੇਂਦਰ ਦੀ ਸਰਕਾਰ ਨੇ ਜੋ ਧੱਕਾ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਹੈ, ਉਹਨਾਂ ਦੇ ਮੰਤਰੀ ਸਹਿਬਾਨ ਇੱਥੇ ਬਾਰ-ਬਾਰ ਆ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕਿਤੇ ਮਾਈਨਿੰਗ ਦੀ ਗੱਲ ਕਰਦੇ ਨੇ, ਕਿਤੇ ਮੈਨ ਮੇਡ ਫਲੱਡਾਂ ਦੀ ਗੱਲ ਕਰਦੇ ਆ, ਕਿਤੇ ਲੋਕਾਂ ਨੂੰ ਸਿੱਧੇ ਪੈਸੇ ਦੇਣ ਦੀ ਗੱਲ ਕਰਦੇ ਆ, ਤੇ ਕਿਤੇ ਅਗਲੇ ਦਿਨ ਕਹਿੰਦੇ ਨੇ ਸਿੱਧੇ ਨਹੀਂ, ਅਸੀਂ ਪੰਜਾਬ ਸਰਕਾਰ ਦੇ ਰਾਹੀਂ ਦੇਵਾਂਗੇ। ਤੇ ਬੜਾ ਦੁੱਖ ਹੈ ਕਿ ਸਾਰੇ ਬੀਜੇਪੀ ਦੇ ਲੀਡਰ ਉਹਨਾਂ ਦੀ ਬੋਲੀ ਬੋਲਣ ਲੱਗ ਰਹੇ ਨੇ। ਸੋ ਇਹ ਬਹੁਤ ਮੰਦਭਾਗਾ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ ਕਿ ਇਹ ਉਸ ਕਨਸਟੀਟਿਊਸ਼ਨ ਜਿਹੜਾ ਸਾਡਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਕਨਸਟੀਟਿਊਸ਼ਨ ਲਿਖਿਆ ਹੋਇਆ ਕਨਸਟੀਟਿਊਸ਼ਨ ਜਿਹਤੇ ਦੁਨੀਆ ਨਾਜ਼ ਕਰਦੀ ਹੈ, ਉਹਦੇ ਖਿਲਾਫ ਗੱਲਾਂ ਕਰ ਰਹੇ ਨੇ। ਤੇ ਉਹ ਕੇਂਦਰ ਦੀ ਸਰਕਾਰ ਨੂੰ ਮੈਂ ਸਮਝਦਾ ਇਹਨਾਂ ਦੇ ਖਿਲਾਫ ਐਕਸ਼ਨ ਵੀ ਲੈਣਾ ਚਾਹੀਦਾ। ਸੋ ਬਾਕੀ ਅੱਜ ਅਸੀਂ ਜਿਹੜੇ ਵੀ ਕੋਈ ਮੁੱਦੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਚੱਕੇ, ਗਲਤ ਵੀ ਚੱਕੇ, ਕੋਈ ਸਹੀ ਵੀ ਚੱਕੇ, ਉਹਨਾਂ ਦੀ ਜਿਹੜੀ ਅੱਜ ਵਿਸਥਾਰ ਦੇ ਨਾਲ ਅਸੀਂ ਇੱਥੇ ਚਰਚਾ ਕਰਾਂਗੇ। ਤੇ ਹੋਰ ਕਈ ਬਿੱਲ, ਪੰਜਾਬ ਸੀਡ ਬਿੱਲ ਹੈ ਜਿਹੜਾ ਸੋਧ ਬਿੱਲ ਹੈ, ਗੁੱਡਸ ਬਿੱਲ ਹੈ, ਟੈਕਸੇਸ਼ਨ ਦਾ ਹੈ, ਤੇ ਉਹ ਕਈ ਬਿੱਲ ਨੇ ਜਿਹੜੇ ਉਹ ਅਸੀਂ ਅੱਜ ਇੱਥੇ ਪੇਸ਼ ਕਰਾਂਗੇ ਤੇ ਉਸ ਤੇ ਜਿਹੜੀ ਹੈ ਬਿੱਲਾਂ ਦੇ ਉੱਤੇ ਜਿਸ ਤਰ੍ਹਾਂ ਦਾ ਵੀ Vidhan Sabha ਚਾਹੇਗੀ ਉਸ ਤੇ ਫੈਸਲਾ ਕਰੇਗੀ। ਧੰਨਵਾਦ। ਸਵਾਲ ਕੋਈ ਪੁੱਛੋ ਕਿਸੇ ਹੈ? ਦੱਸੋ, ਕੋਈ ਹੈ ਸਵਾਲ?
ਜਿਸ ਤਰੀਕੇ ਦੇ ਨਾਲ ਬੀਜੇਪੀ ਵੱਲੋਂ ਸੈਸ਼ਨ ਬੁਲਾਇਆ ਜਾ
ਹੋਏਗਾ ਨਾ। ਦੂਸਰਾ, Vidhan Sabha ਦੇ ਅੰਦਰ ਮੈਨੂੰ ਬੜੀ ਹੈਰਾਨਗੀ ਹੋਈ ਕਿ ਸਰਕਾਰ ਪੱਖ ਤੋਂ ਆਪਣੀ ਗੱਲ ਆਪੋਜੀਸ਼ਨ ਨੇ ਕਹਿਣੀ ਹੁੰਦੀ ਹੈ, ਸਰਕਾਰ ਨੇ ਜਵਾਬ ਦੇਣੇ ਹੁੰਦੇ ਆ, ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਅਸੈਂਬਲੀ ਦੇ ਅੰਦਰ ਧਰਨਾ ਲਾ ਰਹੀ ਹੈ। ਧਰਨਾ ਕਿਹਦੇ ਖਿਲਾਫ ਲਾ ਰਹੇ? ਵੀ ਜਾਂ ਤਾਂ ਸਪੀਕਰ ਮੁਰਦਾਬਾਦ ਵੀ ਕਰੋ ਫਿਰ ਵੀ, ਜੇ ਸਪੀਕਰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਸਟਲ ਤੁਹਾਡਾ, ਤੁਸੀਂ ਉਹਦੇ ਕਸਟੋਡੀਅਨ ਹੋ ਚੀਫ ਮਿਨਿਸਟਰ ਸਾਹਿਬ, ਤੇ ਤੁਸੀਂ ਧਰਨਾ ਲਾ ਰਹੇ ਹੋ। ਅਸੀਂ ਪੰਜਾਬ ਦੀ Vidhan Sabha 'ਚ ਕਿਹਾ ਕਿ ਜੇ ਤੁਸੀਂ ਧਰਨਾ ਲਾਉਣਾ, ਕੇਂਦਰ ਸਾਡੇ ਨਾਲ ਵਿਤਕਰਾ ਕਰ ਰਿਹਾ ਕਰ ਰਿਹਾ ਅਸੀਂ ਮੰਨ ਰਹੇ ਹਾਂ। ਮੈਂ ਕਾਂਗਰਸ ਪਾਰਟੀ ਦਾ ਵਿਧਾਇਕ ਹਾਂ, ਚੀਫ ਸਪੋਕਸਮੈਨ ਹਾਂ, ਬੋਲ ਰਿਹਾ ਕਿ ਅਸੀਂ ਮੰਗ ਕਰ ਰਹੇ ਹਾਂ, ਅਗਰ ਤੁਸੀਂ ਧਰਨਾ ਲਾਉਣਾ ਮੋਦੀ ਦੇ ਖਿਲਾਫ ਲਾਉਣਾ, ਬੀਜੇਪੀ ਦੇ ਖਿਲਾਫ ਲਾਉਣਾ, ਤਾਂ ਦਿੱਲੀ ਚੱਲੋ। ਮੈਂ ਤੁਹਾਡੇ ਚੈਨਲਾਂ ਦੇ ਉੱਤੇ, ਮੀਡੀਆ ਦੇ ਮਾਧਿਅਮ ਤੇ ਬੜੇ ਜ਼ੋਰਦਾਰ ਢੰਗ ਨਾਲ ਕਹਿ ਰਿਹਾ ਔਰ ਹਿੰਮਤ ਤੇ ਦਲੇਰੀ ਨਾਲ ਕਹਿ ਰਿਹਾ ਕਿ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਗਿੱਟਿਆਂ 'ਚ ਜਾਨ ਹੈ ਨਹੀਂ ਕਿ ਦਿੱਲੀ ਜਾ ਕੇ ਉਹ ਮੋਦੀ ਦੇ ਖਿਲਾਫ ਧਰਨਾ ਲਾ ਸਕਣ। ਇਸ ਕਰਕੇ ਗੱਲਾਂ ਦਾ ਜਵਾਬ ਦੇ ਕੇ ਇੱਕ ਘੰਟਾ ਤੇ ਸੱਤ ਮਿੰਟ ਦੇ ਅੰਦਰ ਚਲੇ ਗਏ। ਕਹਿੰਦੇ ਸੀਗੇ ਕਿ ਇੱਥੇ ਰਾਜਨੀਤੀ ਦੀ ਕੋਈ ਗੱਲ ਨਾ ਹੋਵੇ, ਤਾਂ ਮੇਰੇ ਖਿਆਲ ਦੇ ਅੰਦਰ ਮੁੱਖ ਮੰਤਰੀ ਜੀ ਨੇ ਰਾਜਨੀਤੀ ਕਰਨ ਤੋਂ ਗੱਲ ਕੋਈ ਬਾਕੀ ਛੱਡੀ ਨਹੀਂ। ਲੇਕਿਨ ਅੱਜ ਜਿਹੜੀਆਂ ਗੱਲਾਂ ਦਾ ਜਵਾਬ ਬਕਾਇਆ ਰਹਿੰਦਾ ਹੈ, ਉਹ ਗੱਲਾਂ ਦਾ ਜਵਾਬ ਵੀ ਪੁੱਛਾਂਗੇ। ਔਰ ਜਿਹੜੇ ਕੁਝ ਬਿੱਲ ਆਏ ਨੇ, ਰਾਤ ਹੀ ਮਿਲੇ ਆ, ਸਟੱਡੀ ਕਰਨ ਦਾ ਟਾਈਮ ਨਹੀਂ, ਵੈਸੇ ਤਾਂ ਬਹੱਤਰ ਘੰਟੇ ਅਕੋਰਡਿੰਗ ਟੂ ਲਾ ਜਿਹੜਾ ਆ ਉਹ ਬਿੱਲ ਭੇਜਿਆ ਜਾਣਾ ਹੁੰਦਾ ਆ, ਲੇਕਿਨ ਜੇ ਨਹੀਂ ਵੀ ਆਏ ਉਹਦੇ ਤੇ ਸਟੱਡੀ ਕਰ ਰਹੇ ਆ। ਉਹਨਾਂ ਮੈਂ ਬਹਿਸ ਦੇ ਅੰਦਰ ਆਪਣੀ ਜਿਹੜਾ ਉਹ ਹਿੱਸਾ ਲਾਂਗੇ। ਜਿਹੜਾ ਵੀ ਲੋਕ ਪੱਖ ਹੋਏਗਾ, ਜਿਹੜੀ ਵੀ ਲੋਕਾਂ ਦੀ ਆਵਾਜ਼ ਹੋਏਗੀ, ਜਿਸ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਅਸੀਂ ਪਹਿਲੇ ਦਿਨ ਸੈਸ਼ਨ ਦੇ ਆਪਣੀ ਗੱਲ ਕਹਿਣ 'ਚ ਕਾਮਯਾਬ ਹੋਏ ਆ, ਮੈਂ ਸਮਝਦਾ ਕਿ ਸਾਢੇ ਤਿੰਨ ਸਾਲ ਦੇ ਇਤਿਹਾਸ ਦੇ ਅੰਦਰ ਇਹ ਇੱਕ ਬਹੁਤ ਅਹਿਮ ਰੋਲ ਸੀ ਕਿ ਜਿਹਦੇ ਨਾਲ ਆਪੋਜੀਸ਼ਨ ਲੀਡਰ ਔਰ ਸਮੁੱਚੇ ਸਾਡੇ ਛੇ ਬੁਲਾਰਿਆਂ ਨੇ ਆਪਣੀ ਜ਼ੋਰਦਾਰ ਢੰਗ ਨਾਲ ਗੱਲ ਰੱਖ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ ਲੋਕਾਂ ਦੀ ਕਚਹਿਰੀ ਦੇ ਅੰਦਰ ਖੜਾ ਕੀਤਾ। ਜਵਾਬ ਕੋਈ ਨਹੀਂ ਸੀ। ਮੁੱਖ ਮੰਤਰੀ ਸਾਹਿਬ ਤੁਸੀਂ ਦੇਖ ਰਹੇ ਹੋਣੇ ਉੱਪਰ ਗੈਲਰੀਆਂ 'ਚ ਬੈਠੇ, ਕਦੀ ਪਰਚਾ ਇਧਰੋਂ ਚੱਕ ਲੈਂਦੇ, ਕਦੀ ਇਧਰੋਂ ਚੱਕ ਲੈਂਦੇ, ਕਦੀ ਕਦੀ ਲੱਤ ਫੜ ਲੈਂਦੇ, ਕਦੀ ਬਾਂਹ ਫੜ ਲੈਂਦੇ। ਕੌਨਫੀਡੈਂਸ ਨਹੀਂ ਸੀ। ਫੇਸ ਰੀਡਿੰਗ ਦੇਖਣੀ ਚਾਹੀਦੀ ਹੈ ਲੀਡਰਾਂ ਨੂੰ ਤੇ ਮੀਡੀਆ ਨੂੰ। ਜਦੋਂ ਕੋਈ ਜਵਾਬ ਨਹੀਂ ਆਇਆ, ਦੋ ਵਾਰ ਐਡਜਰਨ ਕਰਨਾ ਪਿਆ ਸੈਸ਼ਨ। ਕਮਾਲ ਦੀ ਗੱਲ ਹੈ, ਚੀਫ ਮਿਨਿਸਟਰ ਬੈਠੇ ਨੇ, ਰੌਲਾ ਤੁਸੀਂ ਪਾ ਰਹੇ ਹੋ, ਸੈਸ਼ਨ ਐਡਜਰਨ ਕਰ। ਯਾਰ ਕਮਾਲ ਹੋ ਗਈ, ਇੱਕ ਨਵਾਂ ਹੀ ਨਵਾਂ ਹੀ ਡਰਾਮਾ ਸਾਹਮਣੇ ਦੇਖਣ ਨੂੰ ਮਿਲ ਰਿਹਾ।
ਕੁਲਦੀਪ ਧਾਲੀਵਾਲ ਪਹੁੰਚੇ ਨੇ। ਧਾਲੀਵਾਲ ਜੀ, ਅੱਜ ਫਾਈਨਲ ਹੀ ਹੈ ਕਹਿ ਲਓ, ਕੱਲ ਤਾਂ ਹੋ ਗਿਆ ਕ੍ਰਿਕਟ ਦਾ, ਅੱਜ ਸੈਸ਼ਨ ਦਾ ਫਾਈਨਲ, ਨਿਚੋੜ ਕੀ ਨਿਕਲਣਾ ਹੈ?
ਨਿਚੋੜ ਇਹ ਨਿਕਲੂਗਾ ਕਿ ਜਿਹੜੇ ਪੰਜਾਬ ਦੇ ਅੰਦਰ ਹੜ੍ਹ ਆਏ ਆ, ਅੱਜ ਉਹਦੇ ਪੁਨਰਵਾਸ ਤੇ ਪੁਨਰਵਾਸ ਵਾਸਤੇ ਜਿਹੜਾ ਮਤਲਬ ਅਸੀਂ ਮਤਾ ਪਾਸ ਹੋਊਗਾ ਔਰ ਸਰਕਾਰ ਉੱਤੇ ਕੰਮ ਕਰੂਗੀ।
ਹਾਂ
ਔਰ ਸਾਡੀ ਚਰਚਾ ਅੱਜ ਵੀ ਇਹ ਰਹੂਗੀ ਕਿ ਜਿਹੜੇ ਬੰਦੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਹੜ੍ਹਾਂ ਦੇ ਵਿੱਚ, ਉਹਨਾਂ ਨੂੰ ਮੁੜ ਉਹਨਾਂ ਦੇ ਪੈਰਾਂ ਤੇ ਜਿਹੜਾ ਕਿੱਦਾਂ ਕਰਨਾ, ਇਹਦੇ ਵਾਸਤੇ ਜਿਹੜਾ ਅੱਜ Vidhan Sabha ਇੱਕ ਵਧੀਆ ਚੰਗਾ ਪ੍ਰੋਗਰਾਮ ਬਣਾ ਕੇ ਜਿਹੜਾ ਉਹ ਜਾਊਗੀ। ਔਰ ਸਾਡਾ ਅਗਲੇ ਮਹੀਨਿਆਂ 'ਚ ਮੇਨ ਏਜੰਡਾ ਇਹੀ ਹੈ ਕਿ ਹੜ੍ਹ ਪੀੜਤ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਕਿੱਦਾਂ ਦੁਬਾਰਾ ਖੜੇ ਕਰਨਾ।
ਬੀਜੇਪੀ ਸੈਂਤੀ ਸੈਕਟਰ ਲਾ ਕੇ ਬੈਠੀ ਹੈ Vidhan Sabha ਆਪਣੀ ਅਲੱਗ ਤੋਂ ਕਿ ਜਨਤਾ ਵਿਧਾਨ ਸੈਂਤੀ ਸੈਕਟਰ ਬੀਜੇਪੀ ਆਫਿਸ
ਕਿੱਥੇ ਬੈਠੀ ਆ? ਉੱਥੇ ਕਰਦੀ ਹੋ?
ਹਾਂ ਮੰਗਾ ਜੀ
ਉੱਥੇ ਕੌਣ ਹਿਸਾਬ ਦੇ ਰਿਹਾ? ਉੱਥੇ ਕੌਣ ਦੇ ਰਿਹਾ ਹਿਸਾਬ?
ਸਾਹਮਣੇ ਸਾਹਮਣੇ ਦੇ।
ਹਾਂ, ਉਹ ਬੋਲੀ ਜਾ।
ਕਿ ਆਪਣੇ ਚਾਰ ਨੌਜਵਾਨ ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਕਿੰਨਾ ਕੁ ਪੰਜਾਬ ਨੂੰ ਹੋਰ ਆਪਣੀ ਜਿਹੜੀ ਹੈ ਦੇਸ਼ ਭਗਤੀ ਸਾਬਿਤ ਕਰਨੀ ਪਊਗੀ? ਬੜੇ ਅਫਸੋਸ ਵਾਲੀ ਗੱਲ ਹੈ ਕਿ ਹੜ੍ਹਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਦਾ, ਹੋਮ ਮਿਨਿਸਟਰ ਦਾ ਜਾਂ ਕਿਸੇ ਵੀ ਸੀਨੀਅਰ ਬੀਜੇਪੀ ਲੀਡਰ ਦਾ, ਬੀਜੇਪੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਦਾ ਇੱਕ ਵੀ ਟਵੀਟ ਨਹੀਂ ਆਇਆ, ਜਦ ਕਿ ਨੱਡਾ ਸਾਹਿਬ ਵੀ ਪੰਜਾਬ ਤੋਂ, ਮੇਰੇ ਹਲਕੇ ਤੋਂ ਪਿੱਛੋਂ ਬਿਲੋਂਗ ਕਰਦੇ ਨੇ ਤੇ ਮੋਦੀ ਸਾਹਿਬ ਵੀ ਜਦੋਂ ਵੀ ਕਦੀ ਇਲੈਕਸ਼ਨ ਦਾ ਸਮਾਂ ਆਉਂਦੇ ਆ, ਫਿਰ ਤਾਂ ਕਹਿੰਦੇ ਪੰਜਾਬ ਸੇ ਮੇਰਾ ਖਾਸ ਰਿਸ਼ਤਾ ਹੈ। ਉਹ ਖਾਸ ਰਿਸ਼ਤਾ ਕਿੱਥੇ ਗਿਆ? ਤੇ ਜਦੋਂ ਸਾਰਾ ਕੁਝ ਹੋ ਗਿਆ, ਜਦੋਂ ਉਸ ਤੋਂ ਬਾਅਦ ਇੱਕ ਫੇਰੀ ਤੇ ਆਏ ਤੇ ਉੱਥੇ ਆ ਕੇ ਵੀ ਸਾਡੇ ਮੰਤਰੀ ਦਾ ਵੀ ਮਜ਼ਾਕ ਉਡਾਇਆ ਤੇ ਪੰਜਾਬੀ ਮਾਤ ਭਾਸ਼ਾ ਦਾ ਵੀ ਮਜ਼ਾਕ ਉਡਾਇਆ। ਪ੍ਰਾਈਮ ਮੈਂ ਉਸ ਦਿਨ Vidhan Sabha 'ਚ ਵੀ ਇਹ ਗੱਲ ਕਹੀ ਕਿ ਪ੍ਰਾਈਮ ਮਿਨਿਸਟਰ ਦੀ ਇਹ ਹਿੰਮਤ ਹੈ ਕਿ ਤਮਿਲਨਾਡੂ 'ਚ ਜਾ ਕੇ ਕਿਸੇ ਨੂੰ ਪੁੱਛ ਲਵੇ ਕਿ ਆਪਕੋ ਹਿੰਦੀ ਆਤੀ ਹੈ ਕਿ ਨਹੀਂ ਆਤੀ, ਤਾਂ ਪੰਜਾਬੀ ਨਾਲ ਇਹ ਮਜ਼ਾਕ ਕਾਹਦਾ? ਤੇ ਸੋਲਾਂ ਸੌ ਕਰੋੜ ਜੋ ਨਾ ਕਦੀ ਪੰਜਾਬ ਨੂੰ ਰਿਸੀਵ ਹੋਇਆ, ਤੇ ਉਸ ਦੇ ਵਿੱਚ ਵੀ ਜਿਹੜੀਆਂ ਸ਼ਰਤਾਂ ਨੇ, ਕਹਿੰਦੇ ਜੀ ਤੁਸੀਂ ਜਿਹੜੇ ਜਿਹੜੇ ਸਕੂਲ ਡੈਮੇਜ ਹੋਏ ਨੇ ਉਹ ਠੀਕ ਕਰ ਸਕਦੇ ਹੋ ਜਿੰਨਾ ਉਹਨਾਂ ਦੀ ਐਕਚੁਅਲ ਕਾਸਟ ਹੈ, ਪਰ ਮੈਕਸਿਮਮ ਲਿਮਿਟ ਦੋ ਲੱਖ ਰੁਪਏ ਹੈ। ਮੈਂ ਆਪਣੇ ਸੀਐਮ ਸਾਹਿਬ ਨਾਲ ਤੇ ਐਫਐਮ ਸਾਹਿਬ ਨਾਲ ਗੱਲ ਕਰ ਲੈਂਦਾ, ਸਾਡੇ ਇੱਕ ਹਜ਼ਾਰ ਸਕੂਲ ਤਾਂ ਬਹੁਤ ਹੀ ਜ਼ਿਆਦਾ ਡੈਮੇਜ ਹੈ, ਵੈਸੇ ਬੱਤੀ ਸੌ ਹੈ। ਦੋ ਲੱਖ ਰੁਪਏ ਦੇ ਹਿਸਾਬ ਨਾਲ ਅਸੀਂ ਵੀਹ ਕਰੋੜ ਦੇ ਦਿੰਦੇ ਹਾਂ ਕੇਂਦਰ ਨੂੰ, ਵੀਹ ਕਰੋੜ ਚ ਮੇਰੇ ਇੱਕ ਹਜ਼ਾਰ ਸਕੂਲ ਠੀਕ ਕਰ ਦੇਣ। ਉਹਨਾਂ ਦੀ ਸ਼ਰਤ ਅਸੀਂ ਉਲਟਾ ਦੇ ਦਿੰਦੇ ਹਾਂ, ਸਾਨੂੰ ਤੁਹਾਡਾ ਇਹ ਸੋਲਾਂ ਸੌ ਕਰੋੜ ਨਹੀਂ ਚਾਹੀਦਾ, ਸਾਡੇ ਤੋਂ ਲੈ ਲਓ। ਫਿਰ ਉਹਨਾਂ ਦਾ ਇੱਕ ਮੰਤਰੀ ਕਹਿ ਰਿਹਾ ਸੀ ਸਿੱਧੇ ਪੈਸੇ ਪਾਵਾਂਗੇ, ਪਾਓ ਪੰਜਾਹ ਵੀਹ ਹਜ਼ਾਰ ਰੁਪਇਆ ਏਕੜ ਪਾਓ, ਮੈਂ ਤੁਹਾਨੂੰ ਦਿੰਦਾ ਆਪਣੇ ਹਲਕੇ ਦੀ ਲਿਸਟ। ਹੁਣ ਮੁੱਕਰਿਓ ਨਾ, ਭੱਜਿਓ ਨਾ, ਸਾਨੂੰ ਲਿਸਟ ਦਿੰਦੇ ਆ ਅਸੀਂ, ਪਾਓ ਇੱਕ ਇੱਕ ਕਿਸਾਨ ਦੇ, ਜੇ ਭੱਜਿਓ ਨਾ ਹੁਣ ਇੱਥੋਂ। ਤੇ ਉਸ ਤੋਂ ਬਾਅਦ ਇਹਨਾਂ ਦੇ ਮੰਤਰੀ ਆ ਰਹੇ ਮੇਰੇ ਹਲਕੇ ਦੇ ਵਿੱਚ, ਇਹਨਾਂ ਦਾ ਇੱਕ ਐਮਓਐਸ ਆਇਆ ਐਲ ਮੁਰਗਨ, ਮੈਂ ਫੋਟੋ ਸ਼ੇਅਰ ਕਰ ਦੂੰਗਾ ਆਪਣੇ ਟਵਿੱਟਰ ਤੇ ਹੁਣੀ। ਉਹਦੇ ਵਿੱਚ ਸਾਨੂੰ ਉਮੀਦ ਸੀ ਕਿ ਸਾਡੇ ਦੁੱਖ ਸੁਣੂਗਾ, ਸਾਨੂੰ ਕੋਈ ਵੱਡਾ ਪੈਕੇਜ ਦੇ ਕੇ ਜਾਊਗਾ। ਇੱਕ ਛੋਟਾ ਹਾਥੀ ਟਾਟਾ ਏਸ ਰਾਸ਼ਨ ਦਾ, ਉਹਨੂੰ ਝੰਡੀ ਦਿਖਾ ਗਿਆ। ਅਸੀਂ ਤਾਂ ਪੰਜਾਬ ਪੂਰੀ ਦੁਨੀਆ 'ਚ ਲਾਹਨਤ ਹੈ ਯਾਰ ਤੁਹਾਡੇ ਤੇ, ਛੋਟਾ ਹਾਥੀ ਦੇ ਕੇ ਗਿਆ ਇੱਕ, ਉਹਦੇ 'ਚ ਵੀ ਪਤਾ ਨਹੀਂ ਅੰਦਰ ਚਾਰ ਪੈਕੇਟ ਸੀਗੇ ਕਿ ਨਹੀਂ ਸੀਗੇ। ਜਦੋਂ ਮੈਂ ਲੋਕਲ ਮੀਡੀਆ ਨੂੰ ਭੇਜਿਆ, ਉਹਨਾਂ ਦੇ ਬੀਜੇਪੀ ਦੇ ਲੋਕਲ ਲੀਡਰਾਂ ਦਾ ਜਵਾਬ ਆਇਆ, ਕਹਿੰਦੇ ਨਹੀਂ ਨਾਲ ਚਾਰ ਗੱਠਾਂ ਚਾਰੇ ਦੀ ਵੀ ਸੀਗੀਆਂ, ਕਹਿੰਦੇ ਪਿੱਛੇ ਚਾਰ ਗੱਠਾਂ ਚਾਰੇ ਦੀਆਂ ਵੀ ਸੀ। ਕੀ ਮਜ਼ਾਕ ਬਣਾਇਆ ਹੋਇਆ। ਤੇ ਇੱਥੇ ਜਿੱਥੇ ਤੁਸੀਂ ਅਸੀਂ ਹਾਊਸ ਰੱਖਿਆ, ਹਰ ਪਾਰਟੀ ਦਾ ਡੈਡੀਕੇਟਿਡ ਟਾਈਮ ਹੈ। ਅੱਜ ਇੱਥੇ ਡੈਡੀਕੇਟਿਡ ਟਾਈਮ ਸੀਗਾ, ਭੱਜ ਗਏ। ਕਿਉਂਕਿ ਪਤਾ ਪੂਰੇ ਪੰਜਾਬੀਆਂ ਤੋਂ ਛਿੱਤਰ ਪੈਣੇ ਨਾ ਇੱਥੇ ਆਏ, ਹੁਣ ਕਹਿੰਦੇ ਅਸੀਂ ਬਾਹਰ ਬੈਠਾਂਗੇ, ਸੁਣਦਾ ਤੁਹਾਨੂੰ ਕੋਈ ਹੈ ਨਹੀਂ। ਆਪਣੇ ਹੀ ਚਾਰ ਬੰਦੇ ਇਕੱਠੇ ਕਰਕੇ ਜਿਹੜਾ ਹੈ ਆਪਣੇ ਚਾਰ ਤਮਾਸ਼ਾ ਕਰਦੇ ਆ। ਇਸ ਕਰਕੇ ਬੜਾ ਅਫਸੋਸ ਹੁੰਦਾ ਕਿ ਅਸੀਂ ਕੁਰਬਾਨੀਆਂ ਦਿੰਦੇ ਰਹਿ ਗਏ, ਪਰ ਸਾਨੂੰ ਜਿਹੜਾ ਹੈ ਜਿਹੜਾ ਬਣਦਾ ਪੰਜਾਬ ਨੂੰ ਹੱਕ ਹੈ ਉਹ ਮਿਲਣਾ ਚਾਹੀਦਾ। ਇਸ ਦੇ ਨਾਲ ਹੀ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਮੁੱਦਾ, ਕਿਉਂਕਿ ਅੱਜ ਅਸੀਂ ਹੜ੍ਹਾਂ ਦੀ ਮਾਰ ਝੇਲ ਰਹੇ ਹਾਂ ਤੇ ਇਹ ਮੁੱਦਾ ਹੁਣ ਦੋ ਚਾਰ ਪੰਜ ਮਹੀਨੇ ਬਾਅਦ ਜਦੋਂ ਹਾਲਾਤ ਠੀਕ ਹੋ ਜਾਣਗੇ ਫਿਰ ਹੀ ਨਹੀਂ ਰੌਲਾ ਪਾ ਲੈਣਾ, ਉਹ ਹੈਗਾ ਪਾਣੀਆਂ ਦਾ ਮਸਲਾ। ਅੱਜ ਪਤਾ ਲੱਗ ਗਿਆ ਪੂਰੇ ਦੇਸ਼ ਨੂੰ, ਦੁਨੀਆ ਨੂੰ ਕਿ ਰਾਈਪੇਰੀਅਨ ਹੁੰਦਾ ਕੀ ਹੈ। ਅਸੀਂ ਹਮੇਸ਼ਾ ਕਹਿੰਦੇ ਸੀ ਰਾਈਪੇਰੀਅਨ ਸਟੇਟ, ਰਾਈਪੇਰੀਅਨ ਸਟੇਟ। ਉਦੋਂ ਰਾਜਸਥਾਨ ਤੇ ਹਰਿਆਣਾ ਕਹਿੰਦੇ ਸੀ ਨਹੀਂ, ਅਸੀਂ ਸਤਲੁਜ ਬਿਆਸ ਦੇ ਰਾਈਪੇਰੀਅਨ ਹੈ। ਅੱਜ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਇੱਕ ਬੂੰਦ ਵੀ ਗਈ ਹੈ ਸਤਲੁਜ ਜਾਂ ਬਿਆਸ ਦੀ? ਰਾਈਪੇਰੀਅਨ ਦਾ ਮਤਲਬ ਹੁੰਦਾ ਜਿਹੜਾ ਜਿਹਨੂੰ ਨੁਕਸਾਨ ਹੋਵੇ ਫਿਰ ਉਹਨੂੰ ਹੀ ਪਾਣੀ ਮਿਲਦਾ। ਉਜੜੇ ਤਾਂ ਅਸੀਂ ਹੈ, ਬਲਕਿ ਜਿਹੜੀ ਸਾਡੀ ਘੱਗਰ ਹੈ ਉਹ ਯਮੁਨਾ ਬੇਸਨ ਤੋਂ ਆਂਦੀ ਹੈ, ਹਿਮਾਚਲ ਤੋਂ ਸ਼ੁਰੂ ਹੁੰਦੀ ਹੈ, ਦਕਸ਼ਈ ਤੋਂ, ਫਿਰ ਅੰਬਾਲੇ ਤੇ ਯਮੁਨਾ ਨਗਰ ਦਾ ਪਾਣੀ ਆਂਦਾ, ਯਮੁਨਾ ਬੇਸਨ ਦਾ ਪਾਣੀ ਆਂਦਾ। ਅਸੀਂ ਯਮੁਨਾ ਦੇ ਜਿਹੜੇ, ਜਿਵੇਂ ਸੀਐਮ ਸਾਹਿਬ ਕਹਿੰਦੇ ਆ, ਪੰਜਾਬ ਰਾਈਪੇਰੀਅਨ ਹੈ ਯਮੁਨਾ ਦਾ, ਪੰਜਾਬ ਨੂੰ ਯਮੁਨਾ ਦਾ ਪਾਣੀ ਮਿਲਣਾ ਚਾਹੀਦਾ। ਤੁਸੀਂ ਆਪ ਸੋਚ ਕੇ ਕਿਤੇ ਕੋਈ ਖਬਰ ਪੜ੍ਹੀ ਹੈ ਕਿ ਹਰਿਆਣੇ ਦੇ ਵਿੱਚ ਹੜ੍ਹ ਆ ਗਿਆ ਸਤਲੁਜ ਕਰਕੇ ਜਾਂ ਬਿਆਸ ਕਰਕੇ ਜਾਂ ਭਾਖੜੇ ਡੈਮ ਕਰਕੇ ਜਾਂ ਪੌਂਗ ਕਰਕੇ ਜਾਂ ਰਣਜੀਤ ਸਾਗਰ ਕਰਕੇ ਜਾਂ ਰਾਜਸਥਾਨ 'ਚ ਕਿਤੇ ਹੜ੍ਹ ਆ ਗਿਆ? ਉਜੜੇ ਤਾਂ ਸਾਡੇ ਪਿੰਡ ਹੈ, ਸਾਡੇ ਇਲਾਕੇ ਹੈ। ਉਦੋਂ ਆ ਜਾਣਗੇ, ਕਹਿਣਗੇ ਜੀ ਰਾਈਪੇਰੀਅਨ ਹੈ, ਰਾਈਪੇਰੀਅਨ। ਤਾਂ ਇਹ ਰਾਈਪੇਰੀਅਨ ਜਿਹੜਾ ਹੈ ਅੱਜ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ। ਇਹਦਾ ਵੀ ਇਸ਼ੂ ਅੱਜ ਮੈਂ ਅਗਰ ਸਪੀਕਰ ਸਾਹਿਬ ਟਾਈਮ ਦੇਣਗੇ ਜ਼ਰੂਰ ਚੱਕਾਂਗੇ। ਤੇ ਕੱਲ ਮੈਂ ਜੀ ਇੱਕ ਮੈਕਸ ਹਸਪੀਟਲ ਆਪ ਸਭ ਨੇ ਦੇਖਿਆ ਹੋਣਾ, ਉੱਥੇ ਗਿਆ ਸੀ। ਅੱਜ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰਾਂਗੇ। ਜੋ ਹੋਇਆ ਮੈਕਸ ਹਸਪੀਟਲ ਦੇ ਵਿੱਚ, ਇੱਕ ਬਜ਼ੁਰਗ ਮਾਤਾ ਜੋ ਹਿਮਾਚਲ ਤੋਂ ਹਮੀਰਪੁਰ ਤੋਂ ਆਈ ਹੈ, ਤਿੰਨ ਸਾਢੇ ਤਿੰਨ ਘੰਟੇ ਦਾ ਰਸਤਾ ਤੈਅ ਕਰਕੇ ਛੋਟੀ ਜਿਹੀ ਐਂਬੂਲੈਂਸ 'ਚ ਪੱਚੀ ਮਿੰਟ ਤੱਕ ਐਮਰਜੈਂਸੀ ਦੇ ਬਾਹਰ।
ਵੀਹ ਹਜ਼ਾਰ ਜਿਹੜਾ ਅਸੀਂ ਮੰਗ ਰਹੇ, ਉਹਦੀ ਵੀ ਸੁਣਨ ਦੀ ਗੱਲ ਛੱਡ ਦਿਓ, ਇੱਕ ਸੋਲਾਂ ਸੌ ਕਰੋੜ ਕੀ ਹੁੰਦਾ? That's just a peanut amount. ਇਸ ਵੇਲੇ ਪੰਜਾਬ ਨੂੰ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਸਪੋਰਟ ਦੀ ਜ਼ਰੂਰਤ ਹੈਗੀ ਹੈ। ਕੇਂਦਰ ਨੂੰ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ। ਅਗਰ ਕੇਂਦਰ ਇਹ ਮੰਨਦਾ ਹੈ ਕਿ ਪੰਜਾਬ ਉਹਦਾ ਉਹਨਾਂ ਦੇ ਲਈ ਇੰਪੋਰਟੈਂਟ ਸਟੇਟ ਹੈਗੀ ਹੈ, ਤਾਂ ਉਹਨਾਂ ਨੂੰ ਉਹਦੀ ਬਾਂਹ ਫੜਨੀ ਚਾਹੀਦੀ ਹੈ।
ਅੱਜ ਮਤਾ ਜਿਹੜਾ ਆਏਗਾ, ਲੱਗਦਾ ਕਿ ਉਹਦੇ ਨਾਲ ਕੁਝ ਨਿਚੋੜ ਨਿਕਲੇਗਾ?
ਹਾਂ, ਇੱਕ ਇੱਕ ਯੈਸ, ਸਰਟਨਲੀ ਨਿਕਲੇਗਾ। ਐਸਡੀਆਰਐਫ ਜਿਹੜਾ ਹੈਗਾ, though there is a substantial amount lying in this S D R F, but S D R F ਦੇ ਜਿਹੜੇ ਨੋਰਮਸ ਹੈਗੇ ਨੇ, ਉਹਨਾਂ ਨੂੰ ਰਿਲੈਕਸ ਕਰਨ ਦੀ ਜ਼ਰੂਰਤ ਹੈ, ਨੋਰਮਸ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ। ਅੱਜ ਅਸੀਂ ਸਾਰੇ ਜਾਣੇ ਇਹ ਮਤੇ ਦੀ ਬਹੁਤ ਸਟਰੋਂਗਲੀ ਮਤਾ ਜਿਹੜਾ ਹੈਗਾ ਉਹਨੂੰ ਸਪੋਰਟ ਕਰਦੇ ਹਾਂ ਔਰ ਕੇਂਦਰ ਨੂੰ ਇਹ ਹਿਦਾਇਤ ਕਰ ਰਹੇ ਹਾਂ ਅਸੀਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਸਾਡੇ ਪੈਂਡਿੰਗ ਪੈਸੇ ਹੈਗੇ ਉਹ ਵੀ ਦੇਣੇ ਚਾਹੀਦੇ ਆ, ਜਿਹੜਾ ਸਾਡਾ ਰਿਲੀਫ ਪੈਕੇਜ ਅਸੀਂ ਮੰਗ ਰਹੇ ਹਾਂ ਉਹ ਦੇਣਾ ਚਾਹੀਦਾ, ਔਰ ਜਿਹੜਾ ਸੋਲਾਂ ਸੌ ਕਰੋੜ ਅਨਾਉਂਸ ਕਰਕੇ ਗਏ ਆ ਉਹ ਤਾਂ ਇਮੀਡੀਏਟਲੀ ਸਾਡੇ ਖਾਤੇ 'ਚ ਆਉਣਾ ਚਾਹੀਦਾ।
ਤੇ ਮੈਮ, ਬਾਗਬਾਨੀ ਵਾਲੇ ਕਿਸਾਨਾਂ ਦੀ ਵੀ ਗੱਲ ਉੱਠ ਰਹੀ ਹੈ ਕਿ ਉਹਨਾਂ ਬਾਰੇ ਸਰਕਾਰ ਧਿਆਨ ਨਹੀਂ ਦੇ ਰਹੀ।
ਮੈਮ, ਇਦਾਂ ਹੈ ਕਿ ਸਰਕਾਰ ਦੇ ਅੱਖੋਂ ਪਰੋਖੇ ਕੁਝ ਵੀ ਨਹੀਂ ਹੈ। ਸੋ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ, ਲਾਈਵ ਸਟਾਕ ਤੋਂ ਲੈ ਕੇ ਫਸਲਾਂ ਤੱਕ, ਖੇਤੀ ਤੱਕ, ਹਰ ਚੀਜ਼ ਦੇ ਉੱਤੇ ਸਰਕਾਰ ਦਾ ਧਿਆਨ।
ਗੱਲ ਹੈ, ਅੱਜ ਹੈਲਥ ਮਿਨਿਸਟਰ ਸਾਹਿਬ ਨੂੰ ਤੇ ਪ੍ਰੋਟੋਕਾਲਸ ਇਹ ਹੋਣੇ ਚਾਹੀਦੇ।
ਹਰਜੋਤ ਜੀ, ਜਿਹੜਾ ਤੁਸੀਂ ਮੈਕਸ ਦਾ ਮਸਲਾ ਚੱਕਿਆ, ਇਕੱਲਾ ਤੁਸੀਂ ਤਾਂ ਇੱਥੇ ਜਾ ਕੇ ਦੇਖਿਆ ਹੈ। ਮੈਂ ਅਨੇਕਾਂ ਕੇਸ ਤੁਹਾਨੂੰ ਦੇ ਦਿੰਦਾ। ਬਠਿੰਡਾ ਤਾਂ ਬਹੁਤ ਹੀ ਇਸ ਮਾਮਲੇ 'ਚ ਬਦਨਾਮ ਹੋਇਆ। ਜੇ ਬਿੱਲ ਤੁਹਾਡਾ ਤਿੰਨ ਲੱਖ ਦੀ ਗੱਲ ਹੈ ਤਾਂ ਉਹਨਾਂ ਤੋਂ ਚਾਰ ਲੱਖ ਹੀ ਬਿੱਲ ਬਣਨਾ, ਉਸ ਤੋਂ ਬਾਅਦ
ਔਰ ਇਹ ਜਿੰਨੇ
ਦੋ
ਕਲੇਸ਼ ਪੈਂਦਾ।
ਹਸਪਤਾਲ ਹੈ, ਸਰਕਾਰੀ ਇਮਾਰਤਾਂ ਦੀ
ਦੋ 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 ਚੀਜ਼ਾਂ
ਸਰਕਾਰ ਨੇ ਸਰਕਾਰ ਨੇ ਇਹਨਾਂ ਨੂੰ ਮੁਫਤ ਵਾਂਗੂ ਜਗ੍ਹਾ
ਜ਼ਮੀਨ ਤੇ ਬਣੇ ਹੋਏ ਆ।
ਦੋ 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 ਚੀਜ਼ਾਂ ਨੇ ਨਪਿੰਦਰ, ਦੋ ਚੀਜ਼ਾਂ ਨੇ ਦੋਸਤ ਬਾਂਸਲ ਸਾਹਿਬ, ਦੋ ਚੀਜ਼ਾਂ ਨੇ।
ਦਿੱਤੀ ਹੈ।
ਇੱਕ ਤਾਂ ਹੈ ਕਿ ਬਿਲਿੰਗ ਦਾ, ਉਹ ਵੱਖਰੀ ਗੱਲ ਹੈ, ਮੈਂ ਕਹਿੰਦਾ ਠੀਕ ਹੈ, ਉਹ ਇੱਕ ਵੱਖਰਾ ਇਸ਼ੂ ਹੈ। ਪਰ ਇੱਕ ਬੰਦਾ ਜਦੋਂ ਕੋਈ ਬਿਮਾਰ ਹੁੰਦਾ, ਉਹ ਐਂਬੂਲੈਂਸ 'ਚ ਉਹਦੇ ਘਰ ਦੇ ਬਹੁਤ ਚਿੰਤਾ ਦੇ ਵਿੱਚ ਸਟ੍ਰੈਸਡ ਹਸਪੀਟਲ ਲੈ ਕੇ ਜਾਂਦੇ। ਅਗਲਾ ਕਹਿੰਦਾ ਬਾਅਦ ਦੀ ਗੱਲ ਹੈ, ਮੈਂ ਪੈਸੇ ਜਿੱਥੋਂ ਮਰਜ਼ੀ, ਮੈਂ ਆਪਣੀ ਜ਼ਮੀਨ ਵੇਚ ਕੇ ਲੈ ਕੇ ਆਵਾਂ, ਮੰਗ ਕੇ, ਮੈਨੂੰ ਇਲਾਜ ਤਾਂ ਦਿਓ। ਜਿਹੜਾ ਇੱਕ ਮਾਨਵਤਾ ਦਾ ਫਰਜ਼ ਹੈ, ਜਦੋਂ ਤੁਸੀਂ ਹਸਪੀਟਲ, ਫਿਰ ਜੇ ਤੁਹਾਡੇ ਬੈੱਡ ਫੁੱਲ ਹੈ, ਤੁਸੀਂ ਬਾਹਰ ਬੋਰਡ ਲਾ ਦਿਓ ਤਾਂ ਕਿ ਬੰਦਾ ਜਿਹੜਾ ਉਹਦਾ ਟਾਈਮ ਨਾ, ਕਈ ਵਾਰੀ ਹਾਰਟ ਅਟੈਕ 'ਚ ਗੋਲਡਨ ਆਰ ਹੈ,
ਬੈੱਡ ਤੇ ਅਨੇਕਾਂ ਕੇਸ ਆਏ ਜੀ ਮੁਹਾਲੀ ਇਸੇ
ਜਿਹੜਾ ਗੋਲਡਨ ਆਰ ਹੈ, ਗੋਲਡਨ ਆਰ ਦੇ ਵਿੱਚ ਜੇ ਤੁਸੀਂ ਇਲਾਜ ਨਹੀਂ ਕਰਾਇਆ ਮਰੀਜ਼, ਤੁਸੀਂ ਬਾਹਰ ਲਾਲ ਰੰਗ ਦਾ ਸਾਈਨ ਲਾ ਦਿਓ, ਬੰਦਾ ਮੈਕਸ ਦੀ ਬਜਾਏ ਫੋਰਟਿਸ ਲੈ ਜੇ, ਫੋਰਟਿਸ ਦੀ ਬਜਾਏ ਸਰਕਾਰ ਜਿਹੜੀ ਜਿੱਥੇ ਆਈਵੀ ਲੈ ਜੇ, ਜਿੱਥੇ ਉਹਨੂੰ ਇਲਾਜ ਮਿਲਦਾ ਕੋਈ ਸਰਕਾਰੀ। ਤੁਹਾਨੂੰ ਸਭ ਇਹ ਤੇ ਅੱਜ ਵੀ ਇਹ ਬੜਾ ਮਾਨਵਤਾ ਤੇ ਇਸ ਇਸ਼ੂ ਨੂੰ ਹੋਰ ਚੱਕਾਂਗੇ।
ਹੁਣ ਇਹ ਗੱਲ ਅੰਜਾਮ ਤੇ ਪਹੁੰਚੂਗੀ ਜੀ, ਮੈਕਸ ਹਸਪੀਟਲ ਹੋਵੇ ਜਾਂ ਹੋਰ, ਹੁਣ ਗੱਲ ਅੰਜਾਮ ਤੇ ਪਹੁੰਚੂਗੀ, ਅੰਜਾਮ ਤੇ ਪਹੁੰਚੂ ਮਸਲਾ ਹੁਣ ਇਹ।
ਧੰਨਵਾਦ। ਤੇ ਉਹਦੇ ਵਿੱਚ ਵੀ ਬਿਲਕੁਲ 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 ਸਹੀ ਗੱਲ ਹੈ, ਜਿਵੇਂ ਨਹੀਂ ਆਖਿਆ ਮੈਮ ਨੇ, ਸਰਕਾਰ ਦਸ ਲੱਖ, ਇਹਦਾ ਮਤਲਬ ਕਿ ਜਦੋਂ ਤੱਕ
सरकार के क्लाउड बर्स्ट क्यों हो रहे हैं, इतना क्लाउड बर्स्ट क्यों हो रहे हैं बार बार, हमने क्या छेड़खानी कर दी कुदरत से? रादर देन इस सीरियस कंसर्न पे बातें करने की बजाय वो अपना अलग से ये Vidhan Sabha की बातें ये करके और ये ऐसी बातें करके कि हम सोलह सौ करोड़ रुपया जो है सीधा खातों में डालेंगे, इनको शर्म आनी चाहिए। इनके पास पहली बात तो संवैधानिक कोई अधिकार ही नहीं है कि ये सीधे पैसे डाल दें। ये कभी भी पैसा डलता है तो स्टेट के थ्रू डलता है, पर उससे भी बड़ी बात है क्या ये पैसा डालना चाहते हैं या नहीं? ये डालना ही नहीं चाहते। जिस समय भारत को अन्न की जरूरत थी तो पूरे भारत के जो लीडर थे वो पंजाब के आगे घुटने टेक के बैठे थे कि दो। आज भी बीस परसेंट वीट है जो पूरे भारत में पंजाब उगाता है, बारह परसेंट राइस पंजाब उगाता है। और हैरानी की बात यह है कि जब तो देश को अन्न की जरूरत है तो पंजाब, जब कुर्बानियों की जरूरत है पंजाब। अंडमान निकोबार आज भी चले जाओ काले पानी में, आप बाहर जाके वहां पे देखोगे, वहां पे सिलों के ऊपर जो नाम लिखे हुए सारे पंजाबियों के। और जब हक की बात आ जाए तो पंजाब को बाहर निकाल दो मक्खन से बाल की तरह। So this is a serious concern. इनको शर्म आनी चाहिए, इनको बैठना चाहिए अंदर और पंजाब के असली मसलों पे बात करनी चाहिए।
ਪੰਜਾਬ ਨੇ ਵੱਡੀ ਤਬਾਹੀ ਝੱਲੀ ਆਪਣੇ ਪਿੰਡੇ ਦੇ ਉੱਤੇ। ਬਹੁਤ ਵੱਡੀ ਤਰਾਸਦੀ ਤੋਂ ਪੰਜਾਬੀ ਲੋਕ ਫੇਰ ਇੱਕ ਵਾਰ ਉੱਭਰ ਕੇ ਬਾਹਰ ਆਏ ਆ। ਸੋ ਅੱਜ ਫਿਰ ਦੁਬਾਰਾ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਕਿਵੇਂ ਖੜੇ ਕਰਨਾ, ਪੰਜਾਬ ਦੀਆਂ ਖਰਾਬ ਫਸਲਾਂ ਦਾ ਸਵਾਲ ਹੋਵੇ, ਪੰਜਾਬ ਦੇ ਉਹਨਾਂ ਖੇਤਾਂ ਦਾ ਜਿਨ੍ਹਾਂ ਖੇਤਾਂ ਦੇ ਅੰਦਰ ਫਸਲਾਂ ਦੇ ਉੱਤੇ ਮਿੱਟੀ ਚੜ ਗਈ ਆ, ਰੇਤਾ ਚੜ ਗਿਆ, ਉੱਥੇ ਦੁਬਾਰਾ ਉਹਨਾਂ ਨੂੰ ਆਬਾਦ ਕਰਨ ਦੇ ਲਈ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਨਾਰਾ, ਜਿਹਦਾ ਖੇਤ ਉਹਦਾ ਰੇਤ, ਤੇ ਉਹ ਜਿਹੜੇ ਘਰ ਆਸਿਆਨੇ ਲੋਕਾਂ ਦੇ ਡੈਮੇਜ ਹੋਏ ਆ, ਹੜ੍ਹ ਚ ਰੁੜ ਗਏ ਆ, ਲੋਕਾਂ ਦਾ ਪਸ਼ੂ ਧਨ ਉਹ ਬਰਬਾਦ ਹੋਇਆ, ਜਾਂ ਮਲਟੀ ਕਿਸਮ ਦੇ ਜਿਹੜੇ ਨੁਕਸਾਨ ਇਸ ਕਰੋਪੀ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਝੱਲੇ ਆ, ਉਹਨਾਂ ਦੀ ਭਰਪਾਈ ਦੇ ਲਈ ਅੱਜ ਜਿੱਥੇ ਚਰਚਾ ਹੋਣੀ ਹੈ ਉੱਥੇ ਕੁਝ ਨਾਲ ਵੱਡੇ ਫੈਸਲੇ ਵੀ ਹੋਣਗੇ। ਔਰ ਮੈਂ ਜ਼ਰੂਰ ਪੰਜਾਬ ਦੀਆਂ ਉਹਨਾਂ ਰਵਾਇਤੀ ਧਿਰਾਂ ਨੂੰ, ਰਾਜਸੀ ਧਿਰਾਂ ਨੂੰ, ਖਾਸ ਕਰਕੇ ਕਾਂਗਰਸ ਤੇ ਬੀਜੇਪੀ ਨੂੰ ਇਹ ਗੱਲ ਜ਼ਰੂਰ ਕਵਾਂਗਾ ਕਿ ਪੰਜਾਬ ਦੇ ਲੋਕਾਂ ਦੀ ਇਸ ਤਬਾਹੀ ਦੇ ਉੱਤੇ, ਲਾਸ਼ਾਂ ਦੇ ਉੱਤੇ ਰਾਜਨੀਤੀ ਕਰਨ ਦੀ ਬਜਾਏ ਸਾਰਥਕ ਚਰਚਾ, ਇੱਕ ਪੋਜ਼ਿਟਿਵ ਚਰਚਾ ਜਿਹੜੀ ਆ ਸੈਸ਼ਨ ਦੇ ਅੰਦਰ ਕੀਤੀ ਜਾਵੇ, ਤਾਂ ਜੋ ਪੰਜਾਬ ਦੇ ਲੋਕ ਜਿਹੜੀਆਂ ਉਮੀਦਾਂ ਲਾ ਕੇ ਬੈਠੇ ਆ, ਸੈਸ਼ਨ ਨੂੰ ਨੇੜਿਓਂ ਦੇਖ ਰਹੇ ਆ ਪੰਜਾਬ ਦੇ ਲੋਕ, ਉਹ ਆਪਣੇ ਜ਼ਖਮਾਂ ਤੇ, ਆਪਣੀਆਂ ਪੀੜਾਂ ਤੇ, ਆਪਣੇ ਦੁੱਖਾਂ ਤੇ ਜਿਹੜੀ ਪਹੁੰਚ ਆ ਪੰਜਾਬ ਦੇ ਸਾਰੇ, ਚਾਹੇ ਸਰਕਾਰੀ ਧਿਰ ਆ ਚਾਹੇ ਵਿਰੋਧੀ ਧਿਰ ਆ। ਸੋ ਮੈਂ ਜ਼ਰੂਰ ਕਹਾਂਗਾ ਕਿ ਵਿਰੋਧੀ ਧਿਰ ਨੂੰ ਅੱਜ ਉਹ ਸਾਰਥਕ ਚਰਚਾ 'ਚ ਸ਼ਾਮਲ ਹੋਣ ਔਰ ਇਸ ਚਰਚਾ ਦੇ ਦੌਰਾਨ ਪੰਜਾਬ ਦੇ ਲੋਕਾਂ ਦੇ ਜਿਹੜੇ ਵੱਡੇ ਸਵਾਲ ਨੇ ਹੜ੍ਹਾਂ ਤੋਂ ਬਾਅਦ ਜਿਹੜੇ ਉੱਭਰ ਕੇ ਸਾਹਮਣੇ ਆਏ ਆ, ਉਹਨਾਂ ਦੇ ਉੱਤੇ ਚਰਚਾ ਹੋਵੇ। ਅੱਜ ਵੱਖਰਾ ਸੈਸ਼ਨ ਲਾਇਆ ਜਾ ਰਿਹਾ ਭਾਜਪਾ ਵੱਲੋਂ। ਚਾਹੀਦਾ ਤੇ ਇਹ ਸੀਗਾ ਕਿ ਬੀਜੇਪੀ ਨਾ ਉਹ ਪਿਛਲੇ ਸੈਸ਼ਨ 'ਚ ਨਾ ਉਹ ਅੱਜ ਆ ਰਹੀ ਹੈ। ਸੋ ਬੜਾ ਅਜੀਬੋ ਗਰੀਬ ਜਿਹਾ ਮਾਹੌਲ ਹੈ। ਮਤਲਬ ਪੰਜਾਬ ਦੀ ਅਸੈਂਬਲੀ ਨੂੰ ਇੱਕ ਪਾਸੇ ਕਰਕੇ ਪੰਜਾਬ ਦੇ ਲੋਕਾਂ ਦੇ ਜਿਹੜੇ ਅਕੀਦੇ ਜੁੜੇ ਆ, ਜਿੱਥੇ ਜਿਹੜਾ ਕਾਂਸਟੀਟਿਊਸ਼ਨਲੀ ਇੱਕ ਪਲੇਟਫਾਰਮ ਹੈ, ਉਹਦੇ ਉੱਤੇ ਆਉਣ ਦੀ ਬਜਾਏ, ਉਹਦਾ ਸਾਹਮਣਾ ਕਰਨ ਦੀ ਬਜਾਏ ਅੱਜ ਵੱਖਰਾ ਜਿਹੜਾ ਉਹ ਸੈਸ਼ਨ ਬੁਲਾਉਣ ਦਾ ਢੋਂਗ ਰਚਿਆ ਜਾ ਰਿਹਾ। ਸੋ ਮੈਂ ਜ਼ਰੂਰ ਕਹਾਂਗਾ, ਜੇ ਕੁਝ ਕਰਨਾ ਤੇ ਉਹ ਜੁਮਲੇ ਬੰਦ ਕਰਾਓ ਪੰਜਾਬ ਦੇ ਲਈ। ਜਿਹੜਾ ਤੁਸੀਂ ਨਗੂਣਾ ਜਿਹਾ ਸੋਲਾਂ ਸੌ ਕਰੋੜ ਰੁਪਏ ਦਾ ਪੰਜਾਬ ਦੇ ਲੋਕਾਂ ਨੂੰ ਜਿਹੜੀ ਉਹ ਰਾਹਤ ਦੇਣ ਦਾ ਐਲਾਨ ਕੀਤਾ ਸੀ, ਉਹ ਵੀ ਅਜੇ ਤੱਕ ਵਫਾ ਨਹੀਂ ਹੋਇਆ। ਸੋ ਇਹ ਕੰਮ ਕੀਤੇ ਜਾਣ ਜਿਹੜੇ ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ। ਸੋ ਮੈਂ ਆਸ ਕਰਦਾ ਕਿ ਵਿਰੋਧੀ ਧਿਰ ਅੱਜ ਸਾਰਥਕ ਮੁੱਦਿਆਂ ਦੇ ਉੱਤੇ ਸਾਰਥਕ ਚਰਚਾ ਪੰਜਾਬ ਦੀ ਇਸ ਅਸੈਂਬਲੀ ਦੇ ਸੈਸ਼ਨ ਦੇ ਅੰਦਰ ਕਰੇਗੀ।
ਉਹਨੂੰ ਸੰਭਾਲੀਏ, ਕਿਉਂਕਿ ਪੰਜਾਬ ਨੂੰ ਬਹੁਤ ਸੰਕਟ ਦੇ ਵਿੱਚੋਂ ਜੇ ਕੱਢਣਾ, ਸਾਨੂੰ ਬਹੁਤ ਜ਼ੋਰ ਲਾਉਣ ਦੀ ਲੋੜ ਹੈ। ਔਰ ਮਾਝੇ ਦੇ ਵਿੱਚ ਬਹੁਤ ਵੱਡਾ, ਜਿੱਥੇ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਉੱਥੇ ਜਿਹੜਾ ਮਾਲਵਾ ਖੇਤਰ ਹੈ, ਉੱਥੇ ਜਿਹੜਾ ਚਾਈਨੀ ਵਾਇਰਸ ਹੈ ਉਹਨੇ ਨੁਕਸਾਨ ਕੀਤਾ ਫਸਲਾਂ ਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ। ਸੋ ਇਸ ਕਰਕੇ ਸਾਨੂੰ ਚਾਹੀਦਾ ਕਿ ਪੰਜਾਬ ਨੂੰ ਦੁਬਾਰਾ ਕਿਵੇਂ ਮੁੜ ਪੈਰਾਂ ਪੈਰਾਂ ਤੇ ਖੜਾ ਕਰਨਾ, ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ।
ਤੇ ਬੀਜੇਪੀ ਵਾਸਤੇ ਕੀ ਕਹੋਗੇ ਜਿਹੜੀ ਉੱਥੇ ਸੈਸ਼ਨ ਆਪਣਾ ਲਾ?
ਦੇਖੋ, ਬੀਜੇਪੀ ਦਾ ਫਰਜ਼ ਬਣਦਾ ਸੀ ਕਿ ਉੱਥੇ Vidhan Sabha ਦੇ ਵਿੱਚ ਆਉਂਦੇ, ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਸੋ ਬੀਜੇਪੀ ਦਾ ਫਰਜ਼ ਬਣਦਾ ਕਿ ਪੰਜਾਬ ਵਾਸਤੇ ਕੋਈ ਚੰਗਾ ਪੈਕੇਜ ਹੈ ਜਿਹੜਾ ਉਹ ਦੇਣ, ਤਾਂ ਕਿ ਅਸੀਂ ਪੰਜਾਬ ਦੇ ਪੰਜਾਬ ਨੂੰ ਦੁਬਾਰਾ ਜਿਹੜਾ ਮੁੜ ਪੈਰਾਂ ਸਿਰ ਜਿਹੜਾ ਖੜਾ ਕੀਤਾ ਜਾ ਸਕੇ।